ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਏ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਵੱਲੋਂ ਪਟੇਲ ਨਗਰ ਵਿਖੇ ਪਾਰਕਾਂ ਦੇ ਨਵੀਨੀਕਰਨ ਦਾ ਕੀਤਾ ਗਿਆ ਉਦਘਾਟਨ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਅੱਜ ਜੋ ਇਹ ਅਪ- ਆਪਣਾ ਪਾਰਕਾਂ ਦਾ ਨਵੀਨੀਕਰਨ ਸਾਡੇ ਵੱਲੋਂ ਸ਼ੁਰੂ ਕੀਤਾ ਹੈ, ਉਸ ਦੀ ਅੱਜ ਸ਼ੁਰੂਆਤ ਹੈ ਅਤੇ ਉਹਨਾਂ ਵੱਲੋਂ ਕੱਲ੍ਹ ਨੂੰ ਯਾਨੀ ਅੱਠ ਤਰੀਕ ਨੂੰ ਪਟੇਲ ਨਗਰ ਵਿਖੇ ਵੀ ਇਸ ਤਰ੍ਹਾਂ ਦੇ ਆਪਣਾ ਵਿਕਾਸ ਕਾਰਜਾਂ ਦਾ ਕੰਮ ਕਰਨਾ ਹੈ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਟੇਲ ਨਗਰ ਪਾਰਕ ਨੰਬਰ ਪੰਜ ਦੀਆਂ ਤਸਵੀਰਾਂ, ਜਿੱਥੇ ਅੱਜ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਪਹੁੰਚੇ ਅਤੇ ਉਹਨਾਂ ਵੱਲੋਂ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਏ ਇੱਕ ਇਹ ਇਹ ਆਪਣਾ ਪਾਰਕ ਦੇ ਆਪ- ਨਵੀਨੀਕਰਨ ਦਾ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ।
ਅੱਜ ਸ਼ਹਿਰ ਬਠਿੰਡਾ ਵਾਸਤੇ ਬਹੁਤ ਵਧੀਆ ਦਿਨ ਆ, ਇਤਿਹਾਸਕ ਦਿਨ ਆ। ਤੁਹਾਨੂੰ ਪਰਸੋਂ ਹੀ ਸਾਰਿਆਂ ਨੂੰ ਦਫ਼ਤਰ ਬੁਲਾਇਆ ਸੀਗਾ, ਸਾਰੇ ਮੀਡੀਆ ਨੂੰ ਤੁਹਾਨੂੰ ਦੱਸਿਆ ਸੀ ਕਿ ਬਠਿੰਡੇ ਸ਼ਹਿਰ ਦੇ ਵਿੱਚ ਅਸੀਂ ਤਕਰੀਬਨ ਤੀਹ ਥਾਵਾਂ ਤੇ ਤੇਰਾਂ ਕਰੋੜ ਦੇ ਜਿਹੜੇ ਪ੍ਰੋਜੈਕਟ ਹੈ, ਉਹਨਾਂ ਦੀ ਅਸੀਂ ਪ੍ਰਵਾਨਗੀ ਸਾਨੂੰ ਪੰਜਾਬ ਸਰਕਾਰ ਵੱਲੋਂ ਮਿਲੀ ਹੈ। ਉਹਨਾਂ ਦੀ ਅੱਜ ਸ਼ੁਰੂਆਤ ਕੀਤੀ ਆ ਪਟੇਲ ਨਗਰ ਤੋਂ। ਪਟੇਲ ਨਗਰ ਬਠਿੰਡਾ ਸ਼ਹਿਰ ਦਾ ਬੜਾ ਅਹਿਮ ਇਲਾਕਾ ਹੈ, ਬੜੇ ਪੜ੍ਹੇ ਲਿਖੇ ਸਿਆਣੇ ਸੂਝਵਾਨ ਲੋਕ ਇੱਥੇ ਰਹਿੰਦੇ ਆ, ਪੌਸ਼ ਇਲਾਕਾ ਹੈ। ਇੱਥੇ ਪੰਜ ਪਾਰਕ ਹੈ। ਪੰਜਾਂ ਪਾਰਕਾਂ ਦੀ ਰੈਨੋਵੇਸ਼ਨ, ਚਾਹੇ ਉੱਥੇ ਕੋਈ ਇੰਟਰਲੌਕ ਲੱਗਣ ਵਾਲੀ ਹੈ, ਚਾਹੇ ਲਾਈਟਾਂ ਦਾ ਪ੍ਰਬੰਧ ਹੈ, ਚਾਹੇ ਬਾਹਰ ਗ੍ਰਿਲਾਂ ਦਾ ਪ੍ਰਬੰਧ ਹੈ, ਚਾਹੇ ਝੂਲਿਆਂ ਦੀ ਗੱਲਬਾਤ ਹੈ, ਚਾਹੇ ਜਿੰਮ ਦੀ ਗੱਲਬਾਤ ਹੈ, ਰੰਗ ਰੋਗਨ ਕਰਨਾ ਹੈ। ਸੋ ਬਹੁਤ ਵਧੀਆ ਸਾਰੇ ਪਾਰਕ ਚਮਕਾਉਣੇ ਨੇ, ਕਿਉਂਕਿ ਇਹ ਜੋ ਪਾਰਕ ਨੇ ਸਾਰੇ ਸਾਡੇ ਨੌਜਵਾਨ ਬੀਬੀਆਂ, ਸਾਡੇ ਬੱਚੇ ਇਹਨਾਂ ਦੇ ਵਿੱਚ ਖੇਡਦੇ ਵੀ ਨੇ, ਸਵੇਰੇ ਸੈਰ ਕਰਦੇ ਨੇ, ਸ਼ਾਮ ਨੂੰ ਸੈਰ ਕਰਦੇ ਨੇ। ਸੋ ਅਸੀਂ ਪਾਰਕਾਂ ਤੋਂ ਕੰਮ ਸ਼ੁਰੂ ਕੀਤਾ ਹੈ। ਇਸ ਤੋਂ ਇਲਾਵਾ ਸਾਰੇ ਇਲਾਕਾ ਨਿਵਾਸੀਆਂ ਨੇ ਬੇਨਤੀ ਕੀਤੀ ਹੈ ਵੀ ਇੱਥੇ ਕਾਊ ਕੈਚਰ, ਅਵਾਰਾ ਪਸ਼ੂਆਂ ਦੀ ਸਮੱਸਿਆ, ਉਸ ਦਾ ਵੀ ਅਸੀਂ ਸਾਰੀ ਸਾਡੀ ਪਲੈਨਿੰਗ ਹੈ, ਅਸੀਂ ਐਸਟੀਮੇਟ ਬਣਾ ਲਿਆ। ਉਸ ਤੋਂ ਇਲਾਵਾ ਇਹਨਾਂ ਨੇ ਗੇਟ ਦੀ ਗੱਲ ਕੀਤੀ ਹੈ, ਗੇਟ ਬਣਾਉਣ ਵਾਸਤੇ ਸਾਨੂੰ ਹਾਈ ਕੋਰਟ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਉਹ ਵੀ ਅਸੀਂ ਸਰਕਾਰ ਕੋਲ ਭੇਜਾਂਗੇ। ਹੋਰ ਵੀ ਜੋ ਇਹਨਾਂ ਨੇ ਸਮੱਸਿਆਵਾਂ ਸਾਡੇ ਧਿਆਨ ਦੇ ਵਿੱਚ ਲਿਆਂਦੀਆਂ ਨੇ, ਅਹ ਕੁਛ ਤੇ ਅਸੀਂ ਪਹਿਲਾਂ ਹੀ ਗੌਰ ਕਰ ਰਹੇ ਹਾਂ ਤੇ ਕੁਛ ਜੋ ਸਾਨੂੰ ਅੱਜ ਇਹਨਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦੀਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਉਹਨਾਂ ਤੇ ਵੀ ਅਸੀਂ ਜ਼ਰੂਰ ਗੌਰ ਫਰਮਾਵਾਂਗੇ, ਕਿਉਂਕਿ ਅੱਜ ਤਾਂ ਸਾਡਾ ਪਹਿਲਾ ਦਿਨ ਹੈ। ਇੱਥੇ ਅਸੀਂ ਆਉਂਦੇ ਜਾਂਦੇ ਨਾਲ ਸਾਰੇ ਸਾਡੀ ਟੀਮ ਇੱਥੇ ਅ, ਗੇੜਾ ਫੇੜਾ ਮਾਰਦੀ ਰਹੂਗੀ। ਸੋ ਇਸ ਕਰਕੇ ਇੱਥੋਂ ਕੰਮ ਸ਼ੁਰੂ ਕਰਨਾ ਹੈ। ਕੱਲ੍ਹ ਨੂੰ ਅਸੀਂ ਟਰਾਂਸਪੋਰਟ ਨਗਰ ਦੇ ਵਿੱਚ ਕੰਮ ਸ਼ੁਰੂ ਕਰਨਾ ਹੈ, ਫਿਰ ਰਿੰਗ ਰੋਡ ਤੇ ਕੰਮ ਸ਼ੁਰੂ ਕਰਨਾ ਹੈ, ਫਿਰ ਸਾਡੇ ਜੋ ਨਵੀਂ ਕਲੋਨੀ ਆ ਉੱਥੇ ਵੀ ਕੰਮ ਸ਼ੁਰੂ ਕਰਨਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੰਪਰੂਵਮੈਂਟ ਟਰਸਟ ਨੇ ਬਠਿੰਡੇ ਦੇ ਤੀਹ ਥਾਵਾਂ ਤੇ ਜਿਹੜੇ ਵਿਕਾਸ ਕਾਰਜ ਆ, ਸਿਰਫ ਗੱਲਾਂ ਨਹੀਂ ਆ ਵੀ ਅਸੀਂ ਕਾਗਜ਼ੀ ਗੱਲਾਂ, ਕਈ ਵਾਰੀ ਲੀਡਰ ਫੋਕੇ ਐਲਾਨ ਕਰ ਜਾਂਦੇ ਆ। ਸੋ ਮੇਰਾ ਸੁਭਾਅ ਨਹੀਂ, ਮੈਂ ਉਹੀ ਲੋਕਾਂ ਦੇ ਵਿੱਚ ਗੱਲ ਕਰਦਾ ਜੋ ਗੱਲ ਸੰਭਵ ਹੋ ਸਕਦੀ ਹੈ, ਜੋ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈ, ਤੇ ਜੋ ਗੱਲ ਲੋਕਾਂ ਨੇ ਵਾਅਦਾ ਕਰ ਲਿਆ, ਜੋ ਗੱਲ ਕਹਿਤੀ, ਫਿਰ ਉਸ ਤੇ ਅਮਲ ਸ- ਕਰਾਉਣ ਦੇ ਵਿੱਚ ਜਿੰਨੀ ਵੀ ਮਿਹਨਤ ਕਰਨੀ ਪਵੇ, ਚੰਡੀਗੜ੍ਹ ਦੇ ਗੇੜੇ ਲਾਉਣੇ ਪੈਣ, ਸਰਕਾਰ ਨਾਲ ਗੱਲ ਕਰਨੀ ਪਵੇ, ਉਹ ਫਿਰ ਅਸੀਂ ਹਰ ਹਾਲਤ ਪੂਰੀ ਕਰਦੇ ਹਾਂ। ਸੋ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਦੇਖ ਕੇ ਸਾਨੂੰ ਹੌਸਲਾ ਮਿਲਦਾ। ਜਦੋਂ ਸਵੇਰੇ ਉੱਠਦੇ ਆ, ਕਦੇ ਪਠਾਨਕੋਟ ਫਿਰਦੇ ਹੁੰਦੇ ਆ, ਕਦੇ ਗੁਰਦਾਸਪੁਰ ਫਿਰਦੇ ਹੁੰਦੇ ਆ, ਕਦੇ ਅੰਮ੍ਰਿਤਸਰ ਆਉਂਦੇ ਆ, ਕਦੇ ਬਠਿੰਡੇ ਜਾਂਦੇ ਆ, ਨਵੇਂ ਨਵੇਂ ਕ੍ਰਾਂਤੀਕਾਰੀ ਫੈਸਲੇ ਉਹ ਲੈਂਦੇ ਨੇ ਤੇ ਉਹਨਾਂ ਨੂੰ ਦੇਖ ਕੇ ਸਾਨੂੰ ਸੇਧ ਮਿਲਦੀ ਆ, ਹੌਸਲਾ ਮਿਲਦਾ, ਮਨ ਦੇ ਵਿੱਚ ਸਾਡੇ ਵਿਚਾਰ ਆਉਂਦਾ ਕਿ ਅਸੀਂ ਵੀ ਉਹਨਾਂ ਦੀ ਟੀਮ ਦਾ ਇੱਕ ਹਿੱਸਾ ਹਾਂ, ਸਾਨੂੰ ਵੀ ਉਹਨਾਂ ਨੇ ਸੋਚ ਕੇ ਸਮਝ ਕੇ ਜ਼ਿੰਮੇਵਾਰੀ ਦਿੱਤੀ ਹੈ। ਸੋ ਇਸ ਕਰਕੇ ਉਹ ਪੰਜਾਬ ਪੱਧਰ ਤੇ ਫੈਸਲੇ, ਕ੍ਰਾਂਤੀਕਾਰੀ ਫੈਸਲੇ ਲੈ ਰਹੇ ਨੇ ਤੇ ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਸ਼ਹਿਰ ਬਠਿੰਡੇ ਦੇ ਵਿੱਚ ਵਿਕਾਸ ਕਰ ਰਹੇ ਹਾਂ। ਜਿਹੜਾ ਸ਼ਹਿਰ ਬਠਿੰਡਾ, ਉਸ ਨੂੰ ਮਾਲਵੇ ਦਾ ਦਿਲ ਕਿਹਾ ਜਾਂਦਾ ਹੈ। ਬਹੁਤ ਇਸ ਦੀ ਇਤਿਹਾਸਕ ਮਹੱਤਤਾ ਹੈਗੀ ਹੈ ਬਠਿੰਡੇ ਦੀ, ਰਾਜਨੀਤਿਕ ਤੌਰ ਤੇ ਇਸ ਦੀ ਬਹੁਤ ਮਹੱਤਤਾ ਹੈ। ਸੋ ਇਸ ਕਰਕੇ ਅਸੀਂ ਵੀ ਇਸ ਗੱਲ ਨੂੰ ਸਮਝਦੇ ਹਾਂ। ਸੋ ਅਸੀਂ ਬਠਿੰਡੇ ਨੂੰ ਬਦਲਣਾ ਹੈ। ਮੈਂ ਤਾਂ ਪਹਿਲਾਂ ਹੀ ਜਦੋਂ ਜੁਆਇਨ ਕੀਤਾ ਸੀਗਾ, ਉਦੋਂ ਕਿਹਾ ਸੀ ਕਿ ਬਠਿੰਡੇ ਨੂੰ ਚੰਡੀਗੜ੍ਹ ਬਣਾ ਚੰਡੀਗੜ੍ਹ ਵਰਗਾ ਬਣਾਉਣਾ ਹੈ। ਸੋ ਇਸ ਕਰਕੇ ਬਠਿੰਡੇ ਨੂੰ ਚੰਡੀਗੜ੍ਹ ਵਰਗਾ ਬਣਾਉਣ ਦੇ ਵੱਲ ਸਾਡੇ ਜਿਹੜੇ ਕਦਮ ਹੈ, ਉਹ ਵਧ ਰਹੇ ਆ। ਅੱਜ ਸਾਡੀ ਸ਼ੁਰੂਆਤ ਹੈ ਤੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਅੱਗੇ ਅੱਗੇ ਦੇਖੀਏ ਹੋਤਾ ਹੈ ਕਿਆ। ਬੜਾ ਕੁਝ ਟਰਸਟ ਨੇ ਕਰਨਾ ਹੈ। ਅ, ਗੁਰੂ ਦੀ ਕਿਰਪਾ ਦੇ ਨਾਲ ਸਾਡੇ ਖਜ਼ਾਨੇ ਭਰਪੂਰ ਹੈ, ਸਾਡੇ ਕੋਲੇ ਬਹੁਤ ਪੈਸਾ ਟਰਸਟ ਕੋਲੇ। ਅਮੀਰ ਸਾਡਾ ਇੰਪਰੂਵਮੈਂਟ ਟਰਸਟ ਹੈ ਜਿਹੜਾ ਪੰਜਾਬ ਦਾ। ਸਾਡੇ ਕੋਲ ਤਾਂ ਜਿਹੜੇ ਹੋਰ ਟਰਸਟਾਂ ਵਾਲੇ ਪੈਸੇ ਉਧਾਰੇ ਮੰਗਦੇ ਆ ਵੀ ਸਾਨੂੰ ਦਸ ਲੱਖ ਦੇ ਦਿਓ, ਵੀਹ ਲੱਖ ਦੇ ਦਿਓ, ਤੇ ਫਿਰ ਮੈਂ ਸਾਡੇ ਸਟਾਫ ਨੂੰ ਕਿਹਾ ਵੀ ਆਪਾਂ ਹੋਰ ਟਰਸਟਾਂ ਨੂੰ, ਹੋਰ ਸੰਸਥਾ ਨੂੰ ਉਧਾਰੇ ਪੈਸੇ ਨਹੀਂ ਦੇਣੇ। ਜਿਹੜੇ ਸਾਡੇ ਕੋਲ ਪੈਸੇ ਪਏ ਆ, ਉਸ ਨੂੰ ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਾਨੂੰਨ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਪੈਸੇ ਖਰਚ ਕਰਨੇ ਆ। ਸੋ ਮੈਂ ਤਾਂ ਬੇਨਤੀ ਕਰਦਾ ਸ਼ਹਿਰ ਨਿਵਾਸੀਆਂ ਨੂੰ, ਸਾਡੇ ਧਿਆਨ ਦੇ ਵਿੱਚ ਜੋ ਵੀ ਸ਼ਹਿਰ ਬਠਿੰਡੇ ਦੇ ਕੰਮ ਕਰਨ ਵਾਲੇ ਆ, ਪਰ ਸਾਡੇ ਅਧਿਕਾਰ ਖੇਤਰ ਦੇ ਵਿੱਚ ਹੈਗੇ ਆ, ਸਾਡੇ ਧਿਆਨ ਦੇ ਵਿੱਚ ਲਿਆਓ। ਅਸੀਂ ਉਹਨਾਂ ਕਾਰਜਾਂ ਨੂੰ ਬਹੁਤ ਜਲਦ ਜਿਹੜੇ ਹੈਗੀ ਆ ਅਮਲ ਦੇ ਵਿੱਚ ਲਿਆ ਕੇ ਇਸ ਸ਼ਹਿਰ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।